ਮਾਨਯੋਗ ਡੀਜੀਪੀ ਸਭੀ ਦਿਨ ਹਦਾਤਾਂ ਨੂੰ ਮੁੱਖ ਰੱਖਦੇ ਹੋਏ ਕਾਉਂਟਰ ਇੰਟੈਲੀਜੈਂਸ ਦੀ ਟੀਮ ਨੇ ਅੰਮ੍ਰਿਤਸਰ ਨੇ ਇੱਕ ਵਿਅਕਤੀ ਹਰਮਨਪ੍ਰੀਤ ਸਿੰਘ son of ਸੁਖਵਿੰਦਰ ਸਿੰਘ ਵਾਸੀ ਗਮਾਨਪੁਰੇ ਨੂੰ 10 ਕਿਲੋ ਹੀਰੋਨ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਇਸ ਸਬੰਧੀ ਮੁਕੱਦਮਾ ਨੰਬਰ 8 ਮਿਤੀ 18 225 ਤੇ ਖਾਣਾ ਐਸਐਸਓਸੀ ਦਰਜ ਕੀਤਾ ਗਿਆ ਜੀ ਸਾਹਿਬ ਗ੍ਰਿਫਤਾਰੀ ਕਿੱਥੇ ਹੋਈ ਹੈ ਇਦੀ ਗ੍ਰਫਤਾਰੀ ਏਰੀਆ ਮਾਲ ਖਰਮਪੀਆ ਥਰੋਡ ਦੇ ਲੱਗੇ ਹੋ ਜੀ ਸਰ ਉਮਰ ਕਿਨੇ ਨਰਿਆ ਜੀ ਏਰੀ ਉਮਰ ਕਰੀਬ 24-25 ਸਾਲ ਹੈ ਹਾਂਜੀ ਇਹਦੇ ਪਹਿਲੇ ਵੀ ਕੋਈ ਪਰਚਾ ਪੁਚਾਇਆ ਹਾਂਜੀ ਇਹਦੇ ਪਹਿਲਾਂ ਪਰਚਾ ਹੈਗਾ ਥਾਣਾ ਘਰੇਂਡਾ ਦਾ ਐਂਡੀ ਦਾ ਮੁਕਮਲ ਦਰਜ ਹੈ ਇੱਥੇ ਕਿੰਨੇ ਕੇ ਟੇਰ ਦਾ ਕੰਮ ਚ ਇਨਵੋਲ ਇਹ ਕਰੀਬ ਸਾਲ ਡੇਢ ਸਾਲ ਤੋਂ ਕੰਮ ਕਰਦਾ ਪਿਆ ਜੀ ਇਹ ਮਕੰਨ ਦਾ ਕਿਵੇਂ ਸੀ ਇਹ ਚਾ ਇਹ ਸਰੀ ਖੇਪਾਂ ਮਤਲਬ ਡਰੋਨ ਦੇ ਜਰੀਏ ਆਉਂਦੇ ਜੀ ਅੱਛੀ ਕਿੰਨੇ ਪਹਿਲੇ ਤੱਕ ਕਿੰਨੇ ਖੇਪਾਂ ਸਪਾਈ ਕਰ ਚੱਲਦੇ ਉਹਦੇ ਅੱਜ ਉਹ ਮਾਰਲੇ ਆ ਮਾਰ ਜੂਗਾ ਦਲ ਤੋਂ ਇਹਦਾ ਤਿੰਨ ਦਿਨ ਅੰਦਰ ਮਾਰ ਮਿਲਿਆ ਆ ਤੇ ਅੱਗੇ ਫਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ ਅ ਅਜੇ ਇਹਨੂੰ ਪੇਸ਼ ਹੀ ਕੀਤਾ ਹੈ ਕਿ ਦੇਖੋ ਕੋਸ਼ਿਸ਼ ਵਿੱਚ ਜਿਹੜੇ ਜਿਹੜੇ ਆਣਗੇ ਫਿਰ ਉਹਨਾਂ ਨੂੰ ਦੱਸਦੇ ਹਾਂ ਜੀ ਸਰ ਜੋ ਕੋਈ ਦੇਖੋ ਮੋਬਾਈਲ 'ਤੇ ਬ੍ਰਾਉਜ਼ਿੰਗ ਹੋਇਆ ਹੋਇਆ ਹੈ ਜਾਂ ਉਹਦੇ ਵਿੱਚ ਕੋਈ ਪਾਕਿਸਤਾਨੀ ਤਸਕਰ ਦੇ ਨਾਲ ਲਿੰਕ ਜਾਂ ਕੁਛ ਵੀ ਪਤਾ ਨਾ ਜਾ ਉਹ ਅਗਾਂ ਆਪਣਾ ਅੱਗੇ ਪੁੱਛਗਿੱਛ ਦੇ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਾਂਗੇ ਅਜੇ ਤੇ ਅਜੇ ਇਹਨੂੰ ਪੇਸ਼ ਹੀ ਕੀਤਾ ਆ ਕਿ ਕੁਛ ਕੁਛ ਕਰਾਂਗੇ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਿਆ ਜਾਊਗਾ ਅਜੇ ਕੁਝ ਨਹੀਂ ਮੰਨਜੋ ਕਿ ਡੀਜੀਪੀ ਸਭੀ ਦਿਨ ਹਦਾਤਾਂ ਨੂੰ ਮੁੱਖ ਰੱਖਦੇ ਹੋਏ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇੱਕ ਵਿਅਕਤੀ ਹਰਮਨਪ੍ਰੀਤ ਸਿੰਘ son of ਸੁਖਵਿੰਦਰ ਸਿੰਘ ਵਾਸੀ ਗਮਾਨਪੁਰੇ ਨੂੰ 10 ਕਿਲੋ ਹੀਰੋਂ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਇਸ ਸਬੰਧੀ ਮੁਕੱਦਮਾ ਨੰਬਰ 8 ਮਿਤੀ 18 225 ਤੇ ਖਾਣਾ ਐਸਐਸਓ ਸੀ ਦਰਜ ਕੀਤਾ ਗਿਆ ਜੀ ਸਰ ਗ੍ਰਿਫਤਾਰੀ ਕਿੱਥੇ ਹੋਈ ਹੈ ਇਦੀ ਗ੍ਰਫਤਾਰੀ ਏਰੀਆ ਮਾਲ ਖਰਮਪੀਆ ਸਟ੍ਰੀਟ ਦੇ ਲੱਗੇ ਹੋ ਜੀ ਸਰ ਉਮਰ ਕਿਨੇ ਨਰਿਆ ਜੀ ਇਹਦੀ ਉਮਰ ਕਰੀਬ 24-25 ਸਾਲ ਹੈ ਹਾਂ ਜੀ ਇਹਦੇ ਪਹਿਲੇ ਵੀ ਕੋਈ ਪਰਚਾ ਪੁਚਾ ਆਇਆ ਹਾਂ ਜੀ ਇਹਦੇ ਪਹਿਲਾਂ ਪਰਚਾ ਹੈਗਾ ਥਾਣਾ ਘਰੇਂਡਾ ਦਾ ਐਂਡੀ ਦਾ ਮੁਕਾਬੰਦਾਰ ਜਿਹੇ ਦੇ ਚ ਕਿੰਨੇ ਕੇ ਦਿਨ ਦਾ ਕੰਮ ਚ ਇਨਵੋਲ ਇਹ ਕਰੀਬ ਸਾਲ ਡੇਢ ਸਾਲ ਤੋਂ ਕੰਮ ਕਰਦਾ ਪਿਆ ਜੀ ਇਹ ਮੁਕੰਦ ਦਾ ਕਿਵੇਂ ਸੀ ਇਹ ਚਾ ਇਹ ਸਰੀ ਖੇਪਾਂ ਮਤਲਬ ਡਰੋਨ ਦੇ ਜਰੀਏ ਆਉਂਦੇ ਜੀ ਅਸੀਂ ਕਿੰਨੇ ਦਿਨ ਤੱਕ ਇਹ ਖੇਪਾਂ ਸਪਾਈ ਕਰਦੇ ਚੱਲਦੇ ਉਹਦੇ ਅੱਜ ਉਹ ਮਾਰਲੇ ਆ ਮਾਰ ਜੂਗਾ ਦਲ ਤੋਂ ਇਹਦਾ ਤਿੰਨ ਦਿਨ ਅੰਦਰ ਮਾਰ ਮਿਲਿਆ ਆ ਅਗੇ ਫਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ ਅਦਰ ਜੀ ਇਹਨੂੰ ਪੇਸ਼ ਹੀ ਕੀਤਾ ਹੈ ਕਿ ਦੇਖੋ ਕੋਸ਼ਿਸ਼ ਵਿੱਚ ਜਿਹੜੇ ਜਿਹੜੇ ਆਣਗੇ ਫਿਰ ਉਹਨਾਂ ਨੂੰ ਦੱਸਦੇ ਹਾਂ ਜੀ ਸਰ ਜੋ ਕੋਈ ਦੇਖੋ ਮੋਬਾਈਲ पे ਬ੍ਰਾਮਡ ਹੋਇਆ ਹੋਇਆ ਹੈ ਜਾਂ ਉਹਦੇ ਵਿੱਚ ਕੋਈ ਪਾਕਿਸਤਾਨੀ ਤਸਕਰ ਦੇ ਨਾਲ ਲਿੰਕ ਜਾਂ ਕੁਛ ਵੀ ਪਤਾ ਨਾ ਜਾ ਉਹ ਅਗਾਂ ਆਪਣਾ ਅੱਗੇ ਪੁਸ਼ਕਿਸ਼ ਦੇ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਾਂਗੇ ਅਜੇ ਅਰਜ ਜੀ ਇਹਨੂੰ ਪੇਸ਼ ਹੀ ਕੀਤਾ ਆ ਕਿ ਕੁਛ ਕੁਛ ਕਰਾਂਗੇ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਿਆ ਜਾਊਗਾ ਅਜੇ ਕੁਝ ਨਹੀਂ ਮੰਨ ਜੋ ਡੀਜੀਪੀ ਸਭੀ ਦਿਨ ਹਦਾਤਾਂ ਨੂੰ ਮੁੱਖ ਰੱਖਦੇ ਹੋਏ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਅੰਮ੍ਰਿਤਸ ਇੱਕ ਵਿਅਕਤੀ ਹਰਮਨਪ੍ਰੀਤ ਸਿੰਘ son of ਸੁਖਵਿੰਦਰ ਸਿੰਘ ਵਾਸੀ ਗਮਾਣਪੁਰੇ ਨੂੰ 10 ਕਿਲੋ ਹੀਰੋਂ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਇਸ ਸਬੰਧੀ ਮੁਕੱਦਮਾ ਨੰਬਰ 8 ਮਿਤੀ 18 225 ਤੇ ਖਾਣਾ ਐਸਐਸਓ ਸੀ ਦਰਜ ਕੀਤਾ ਗਿਆ ਜੀ ਸਰ ਗ੍ਰਿਫਤਾਰੀ ਕਿੱਥੇ ਹੋਈ ਹੈ ਇਦੀ ਗ੍ਰਫਤਾਰੀ ਏਰੀਆ ਮਾਲ ਖਰਾਂਪੀਏ ਥਰੋਡ ਦੇ ਲਗੇ ਹੋ ਜੀ ਸਰ ਉਮਰ ਕਿੰਨੀ ਨਰਈਆ ਜੀ ਇਰੀ ਉਮਰ ਕਰੀਬ 24-25 ਸਾਲ ਹੈ ਹਾਂਜੀ ਇਹ ਤੇ ਪਹਿਲਾਂ ਵੀ ਕੋਈ ਪਰਚਾ ਪਚਾਇਆ ਹਾਂਜੀ ਇਹ ਤੇ ਪਹਿਲਾਂ ਪਰਚਾ ਹੈਗਾ ਥਾਣਾ ਘਰੇਂਡਾ ਦਾ ਐਂਡੀ ਦਾ ਮੁਕਦਮਾ ਦਰ ਗਿਆ ਜਿੱਥੇ ਕਿੰਨੇ ਕੇ ਦਿਨ ਦਾ ਕੰਮ ਚ ਇਨਵੋਲ ਇਹ ਕਰੀਬ ਸਾਲ ਡੇਢ ਸਾਲ ਤੋਂ ਕੰਮ ਕਰਦਾ ਪਿਆ ਜੀ ਇਹ ਮੁਕੰਮਲ ਦਾ ਕਿਵੇਂ ਸੀ ਇਹਦਾ ਇਹ ਸਰੀ ਖਿਪਾਂ ਮਤਲਬ ਡਰੋਨ ਦੇ ਜਰੀਏ ਆਉਂਦੇ ਸੀ ਅੱਛਾ ਕਿੰਨੇ ਦਿਨ ਪਹਿਲੇ ਤੋਂ ਕਿੰਨੇ ਖਿਪਾਂ ਸਪਲਾਈ ਕਰ ਚੱਲਦੇ ਉਹਦੇ ਉਹ ਮਾਡਲ ਆਇਆ ਮਾਰ ਜੂਗਾ ਦਲ ਤੋਂ ਇਹਦਾ ਦਿਨ ਦੇ ਅੰਦਰ ਮਾਰ ਮਿਲਿਆ ਆ ਤੇ ਅੱਗੇ ਫਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ ਅਧਿਕਾਰੀ ਜੀ ਇਹਨੂੰ ਪੇਸ਼ ਹੀ ਕੀਤਾ ਹੈ ਕਿ ਦੇਖੋ ਕੋਸ਼ਿਸ਼ ਵਿੱਚ ਜਿਹੜੇ ਜਿਹੜੇ ਆਣਗੇ ਫਿਰ ਉਹਨਾਂ ਨੂੰ ਦਖਦੇ ਹਾਂ ਜੀ ਸਰ ਜੋ ਕੋਈ ਦੇਖੋ ਮੋਬਾਈਲ 'ਤੇ ਬ੍ਰਾਉਜ਼ ਹੋਇਆ ਹੋਇਆ ਹੈ ਜਾਂ ਉਹਦੇ ਵਿੱਚ ਕੋਈ ਪਾਕਿਸਤਾਨੀ ਤਸਕਰ ਦੇ ਨਾਲ ਲਿੰਕ ਜਾਂ ਕੁਛ ਵੀ ਪਤਾ ਨਾ ਜਾ ਉਹ ਅਗਰ ਆਪਣਾ ਅੱਗੇ ਪੁਸ਼ਕਿਸ਼ ਦੇ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਾਂਗੇ ਅੱਜ ਤੇ ਅੱਜ ਇਹਨੂੰ ਪੇਸ਼ ਹੀ ਕੀਤਾ ਹੈ ਕਿ ਪੁਸ਼ਕਿਸ਼ ਕਰਾਂਗੇ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਿਆ ਜਾਊਗਾ ਜੀ ਠੀਕ ਹੈ ਸਰ